ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ sidhu moosewala ਦੇ ਭਤੀਜੇ sahib partap sidhu ਦੇ ਬਾਰੇ। ਦੋਸਤੋ, ਜਿਵੇਂ ਕਿ ਤੁਸੀਂ ਦੇਖਿਆ ਹੋਊ ਕਿ sidhu moosewala ਦੀਆਂ ਸਭ ਤੋਂ ਵੱਧ ਵੀਡੀਓਜ਼ ਆਪਣੇ ਭਤੀਜੇ ਦੇ ਨਾਲ sahib partap sidhu ਦੇ ਨਾਲ ਹੈ ਅਤੇ sahib partap sidhu ਨੂੰ sidhu moosewala ਬਾਈ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਅਤੇ sidhu moosewala ਬਾਈ ਅਕਸਰ ਹੀ ਆਪਣੀ ਸਨੈਪਚੈਟ ਦੇ ਉੱਤੇ ਸਟੋਰੀ ਪਾਉਂਦਾ ਹੁੰਦਾ ਸੀ sahib partap sidhu ਦੀਆਂ ਫੋਟੋਆਂ ਜਾਂ ਵੀਡੀਓਜ਼ ਪਾ ਕੇ, ਕਿਉਂਕਿ sidhu moosewala ਬਾਈ ਆਪਣੇ ਭਤੀਜੇ sahib partap ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਤਾਂ ਦੋਸਤੋ, ਹੁਣ ਤੁਸੀਂ sidhu moosewala ਦੇ ਭਤੀਜੇ ਦੀ ਇਹ ਵੀਡੀਓ ਦੇਖੋ, ਜਿਸ ਵਿੱਚ ਉਹ ਆਪਣੀ ਬਾਂਹ ਦੇ ਉੱਤੇ sidhu moosewala ਬਾਈ ਦਾ ਟੈਟੂ ਬਣਵਾ ਰਿਹਾ ਹੈ ਅਤੇ ਇਹ ਵੀਡੀਓ sidhu moosewala ਅਤੇ sahib partap ਉਹਨਾਂ ਦੇ ਭਤੀਜੇ ਦਾ ਪਿਆਰ ਦਰਸਾ ਰਹੀ ਹੈ ਅਤੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਅਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ sidhu moosewala ਆਪਣੇ ਇਸ ਭਤੀਜੇ ਦੇ ਨਾਲ ਇੰਨਾ ਜ਼ਿਆਦਾ ਪਿਆਰ ਕਰਦਾ ਸੀ ਕਿ ਉਸ ਨੂੰ ਆਪਣੇ ਗੀਤਾਂ ਦੇ ਵਿੱਚ ਵੀ ਕੰਮ ਦਿੱਤਾ। ਤਾਂ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ sidhu moosewala ਬਾਈ ਦੀ EP ਦੀ। ਨੋ ਨੇਮ EP ਅੱਜ ਤੋਂ sidhu moosewala ਨੇ 3 ਸਾਲ ਪਹਿਲਾਂ ਰਿਲੀਜ਼ ਕੀਤੀ ਸੀ ਅਤੇ 3 ਸਾਲ ਬਾਅਦ ਵੀ ਸਟਿਲ iTunes music ਦੇ ਉੱਤੇ ਨੰਬਰ 1 ਟੌਪ ਤੇ ਹੈ ਅਤੇ ਇਹੀ ਰੁਤਬਾ ਸੀ sidhu moosewala ਦਾ। ਅਤੇ ਹਲੇ ਤਾਂ ਇੱਕ EP ਹੋਰ ਰਿਲੀਜ਼ ਹੋਣੀ ਹੈ ਪਰਿਵਾਰ ਦੇ ਵੱਲੋਂ। ਤਾਂ ਦੋਸਤੋ, ਉਸ EP ਤੋਂ ਰਿਲੀਜ਼ ਹੋਣ ਤੋਂ ਪਹਿਲਾਂ ਤੁਸੀਂ sidhu moosewala ਬਾਈ ਦੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ sidhu moosewala ਬਾਈ ਦੀ ਇਹ EP ਜੋ ਰਿਲੀਜ਼ ਹੋਵੇਗੀ ਵੱਧ ਤੋਂ ਵੱਧ ਟ੍ਰੈਂਡਿੰਗ ਦੇ ਵਿੱਚ ਲਿਆ ਸਕੀਏ ਅਤੇ sidhu moosewala ਦੇ ਇਹਨਾਂ ਗਾਣਿਆਂ ਨੂੰ ਬਿਲਬੋਰਡ ਤੱਕ ਪਹੁੰਚਾ ਸਕੀਏ। ਤਾਂ ਦੋਸਤੋ, ਜੇਕਰ ਤੁਸੀਂ ਵੀ sidhu moosewala ਬਾਈ ਦੇ ਪੱਕੇ ਫੈਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ sidhu moosewala ਲਿਖਣਾ ਨਾ ਭੁੱਲਣਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।